ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਠੰਡ ਦਾ ਮੌਸਮ ਹੈ, ਸਰਦੀ ਪੂਰੀ ਪੈ ਰਹੀ ਹੈ ਅਤੇ ਧੁੰਦ ਵੀ ਆਪਾਂ ਕਹਿ ਦਈਏ ਕਿ ਹੁਣ ਪੂਰੀ ਤਰ੍ਹਾਂ ਪੈਣ ਲੱਗ ਗਈ ਹੈ। ਰੂਪਨਗਰ ਦੀਆਂ ਵੱਖ-ਵੱਖ ਸੜਕਾਂ ਦਾ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਦੇ ਨਾਲ ਦ੍ਰਿਸ਼ ਵਿਖਾਵਾਂਗੇ, ਤਸਵੀਰਾਂ ਦਿਖਾਵਾਂਗੇ। ਠੰਡ ਨੇ ਆਪਣਾ ਆਪਾਂ ਕਹਿ ਸਕਦੇ ਹਾਂ ਕਿ ਜ਼ੋਰ ਫੜਿਆ ਹੋਇਆ ਹੈ। ਇਹ ਗਿਆਨੀ ਜੈਲ ਸਿੰਘ ਨਗਰ ਦਾ ਇਲਾਕਾ ਹੈਗਾ। ਸਾਂਗਾ ਹਸਪੀਟਲ ਤੋਂ ਅਸੀਂ ਕ੍ਰੋਸ ਕਰ ਰਹੇ ਹਾਂ ਅਤੇ ਸਾਹਮਣੇ ਸਰਹੰਦ ਨਹਿਰ ਨੂੰ ਚੰਡੀਗੜ੍ਹ ਹਾਈਵੇ ਦੇ ਨਾਲ ਜੋੜਨ ਵਾਲਾ ਪੁਲ। ਧੁੰਦ ਦੇ ਵਿੱਚ ਵਾਹਨ ਆਪਣੀ ਲਾਈਟਾਂ, ਵਾਹਨ ਚਾਲਕਾਂ ਨੇ ਲਾਈਟਾਂ ਔਨ ਕੀਤੀਆਂ ਹੋਈਆਂ ਏ। ਬਹੁਤ ਹੀ ਜ਼ਰੂਰੀ ਹੋ ਜਾਂਦਾ ਏ ਜਦੋਂ ਠੰਡ ਦਾ ਮੌਸਮ ਹੋਵੇ, ਧੁੰਦ ਦਾ ਮੌਸਮ ਹੋਵੇ ਖਾਸ ਕਰਕੇ, ਤਾਂ ਵਾਹਨਾਂ ਦੀ ਲਾਈਟਾਂ, ਡਿੱਪਰ ਲਾਈਟਾਂ ਕਮ ਸੇ ਕਮ ਜ਼ਰੂਰ ਔਨ ਕਰ ਲੈਣੀ ਚਾਹੀਦੀਆਂ ਤਾਂ ਕਿ ਕਿਸੇ ਕਿਸਮ ਦੇ ਹਾਦਸੇ ਤੋਂ ਬਚਿਆ ਜਾ ਸਕੇ, ਕਿਉਂਕਿ ਜਦੋਂ ਧੁੰਦ ਪੈਂਦੀ ਹੈਗੀ ਹੈ ਤਾਂ ਸਾਹਮਣੇ ਤੋਂ ਆਉਣ ਵਾਲੇ ਵਾਹਨ ਨੂੰ ਦੇਖਣ ਦੇ ਲਈ ਥੋੜ੍ਹੀ ਦਿੱਕਤ ਹੁੰਦੀ, ਵਿਜੀਬਿਲਟੀ ਘਟੀ ਹੋਈ ਹੁੰਦੀ ਹੈ। ਤਾਂ ਜੇਕਰ ਸਕੂਟਰ ਜਾਂ ਤੁਹਾਡੇ ਕਿਸੇ ਵੀ ਬਾਈਕ ਦੀ, ਗੱਡੀ ਦੀ ਲਾਈਟ ਔਨ ਹੋਵੇਗੀ ਤਾਂ ਸਾਹਮਣੇ ਤੋਂ ਆਉਣ ਵਾਲੇ ਵਾਹਨ ਨੂੰ ਤੁਹਾਡੇ ਬਾਰੇ ਪਤਾ ਲੱਗ ਜਾਂਦਾ ਹੈ ਅਤੇ ਤੁਹਾਨੂੰ ਵੀ ਰਸਤਾ ਹੋਰ ਵਧੇਰੇ ਸਾਫ਼ ਦਿਖਦਾ ਹੋਇਆ ਨਜ਼ਰ ਆਉਂਦਾ ਹੈਗਾ। ਤਾਂ ਜ਼ਰੂਰੀ ਹੈਗੀ ਹੈ ਇਸ ਸਾਵਧਾਨੀ ਨੂੰ ਵਰਤਣਾ। ਲੇਕਿਨ ਇਸ ਦੇ ਵਿੱਚ ਇੱਕ ਹੋਰ ਖਾਸ ਗੱਲ ਹੁੰਦੀ ਹੈ ਕਿ ਆਪਣੀ ਲਾਈਟਾਂ ਤੁਹਾਨੂੰ ਪੂਰੀਆਂ ਜਲਾਉਣ ਦੀ ਜ਼ਰੂਰਤ ਨਹੀਂ। ਬੇਸ਼ੱਕ ਤੁਸੀਂ ਡਿੱਪਰ ਲਾਈਟ ਦਾ ਇਸਤੇਮਾਲ ਕਰ ਸਕਦੇ ਹੋ ਜਾਂ ਤੁਸੀਂ ਪਾਰਕਿੰਗ ਲਾਈਟਸ ਦਾ ਇਸਤੇਮਾਲ ਕਰ ਸਕਦੇ ਹੋ ਜਾਂ ਫਿਰ ਤੁਸੀਂ ਪਾਰਕਿੰਗ ਕਰਨ ਵਾਲੇ ਇੰਡੀਕੇਟਰਾਂ ਨੂੰ ਔਨ ਕਰ ਸਕਦੇ ਹੋ ਜਿਹੜੇ ਲਗਾਤਾਰ ਬਲਿੰਕ ਕਰਦੇ ਨੇ, ਤਾਂ ਉਸ ਤੋਂ ਵੀ ਸਹਿਜੇ ਸਾਹਮਣੇ ਤੋਂ ਆਉਣ ਵਾਲੇ ਵਾਹਨ ਨੂੰ ਜਾਂ ਕਿਸੇ ਵੀ ਰਾਹਗੀਰ ਨੂੰ ਅੰਦਾਜ਼ਾ ਹੋ ਜਾਂਦਾ ਜਾਂ ਪਤਾ ਲੱਗ ਜਾਂਦਾ ਹੈਗਾ ਜਾਂ ਦੂਰੋਂ ਨਜ਼ਰ ਪੈ ਜਾਂਦੀ ਹੈਗੀ ਕਿ ਕੋਈ ਵਾਹਨ ਆ ਰਿਹਾ ਹੈਗਾ, ਤਾਂ ਹਾਦਸੇ ਤੋਂ ਬਚਿਆ ਜਾ ਸਕਦਾ। ਕਿਉਂਕਿ ਧੁੰਦ ਦੇ ਮੌਸਮ ਵਿੱਚ ਹੀ ਆਪਾਂ ਅਕਸਰ ਦੇਖਦੇ ਹਾਂ ਕਿ ਹਾਦਸੇ ਦੀ ਗਿਣਤੀ ਵੱਧ ਜਾਂਦੀ ਹੈਗੀ ਆ। ਤਾਂ ਇਹ ਸਰਹੰਦ ਨਹਿਰ ਦਾ ਕਿਨਾਰਾ ਅਸੀਂ ਪਾਰ ਕਰਦੇ ਪਏ ਹਾਂ ਅਤੇ ਸਾਹਮਣੇ ਪੁਰਾਣਾ ਪਟਵਾਰ ਭਵਨ, ਖੱਬੇ ਹੱਥ ਅਸੀਂ ਪਟਵਾਰ ਭਵਨ ਵਾਲੇ ਆਪਾਂ ਕਹੀਏ ਸ਼ਿਵਾਲਿਕ ਸਕੂਲ ਵਾਲੇ ਜਾਂ ਫਿਰ ਆਪਾਂ ਕਹੀਏ ਕਿ ਆਫੀਸਰ ਕਲੋਨੀ ਵਾਲੇ ਮਾਰਗ ਦੇ ਉੱਪਰ ਚੜ੍ਹ ਗਏ ਹਾਂ। ਖੱਬੇ ਹੱਥ ADC ਦਫ਼ਤਰ ਹੈਗਾ। ਧੁੰਦ ਤੁਸੀਂ ਦੇਖ ਸਕਦੇ ਹੋ, ਬੇਸ਼ੱਕ ਸਮਾਂ ਹੁਣ 10 ਵਜੇ ਤੋਂ ਉੱਪਰ ਦਾ ਹੋ ਚੁੱਕਾ ਹੈ, ਲੇਕਿਨ ਧੁੰਦ ਹੁਣ ਵੀ ਕਾਫੀ ਸੰਘਣੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਇਹ ਸ਼ਹਿਰ ਦੇ ਵਿੱਚ ਵਾਲਾ ਇਲਾਕਾ ਹੈ।
ਜੇਕਰ ਸ਼ਹਿਰ ਦੇ ਵਿੱਚ ਵਾਲੇ ਇਲਾਕੇ ਦੇ ਵਿੱਚ ਧੁੰਦ ਆਪਾਂ ਨੂੰ ਇੰਨੀ ਨਜ਼ਰ ਆ ਰਹੀ ਹੈ, ਤਾਂ ਆਪਾਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਬਾਹਰਲੀ ਜੋ ਮਾਰਗ ਨੇ, ਹਾਈਵੇ ਨੇ ਜਾਂ ਨੈਸ਼ਨਲ ਹਾਈਵੇ ਹੈਗਾ ਜਾਂ ਬਾਹਰ ਵਾਲੀ ਸੜਕਾਂ ਹੈਗੀਆਂ, ਉੱਥੇ ਧੁੰਦ ਸਹਿਜੇ ਹੀ ਆਪਾਂ ਨੂੰ ਬਹੁਤ ਜ਼ਿਆਦਾ ਸੰਘਣੀ ਨਜ਼ਰ ਆਵੇਗੀ, ਕਿਉਂਕਿ ਜਿੱਥੇ ਆਬਾਦੀ ਹੁੰਦੀ ਹੈ ਅਕਸਰ ਉੱਥੇ ਧੁੰਦ ਜਲਦੀ ਘਟ ਜਾਂਦੀ ਹੈ ਜਾਂ ਜਲਦੀ ਵੱਧਦੀ ਨਹੀਂ, ਜਾਂ ਆਪਾਂ ਕਹੀਏ ਕਿ ਜਲਦੀ ਛੱਟ ਵੀ ਜਾਂਦੀ ਹੈ। ਅਤੇ ਜੋ ਖੁੱਲ੍ਹੇ ਇਲਾਕੇ ਹੁੰਦੇ ਹੈ ਉੱਥੇ ਧੁੰਦ ਜ਼ਿਆਦਾ ਦੇਰ ਆਪਣਾ ਅਸਰ ਦਿਖਾਉਂਦੀ ਹੈ ਅਤੇ ਜ਼ਿਆਦਾ ਸੰਘਣੇ ਰੂਪ ਦੇ ਵਿੱਚ ਸਾਨੂੰ ਨਜ਼ਰ ਆਉਂਦੀ ਹੈ। ਤਾਂ ਸ਼ਿਵਾਲਿਕ ਸਕੂਲ ਦੇ ਅੱਗੇ ਤੋਂ ਅਸੀਂ ਕ੍ਰਾਸ ਕਰਦੇ ਹੋਏ ਸਾਹਮਣੇ ਬੱਚਤ ਚੌਂਕ ਜਾਂ ਫਿਰ ਜਿਸ ਦਾ ਨਵਾਂ ਨਾਮ ਅੰਬੇਦਕਰ ਚੌਂਕ ਹੈ, ਉਹ ਨਜ਼ਰ ਆ ਰਿਹਾ ਹੈ। ਅੰਬੇਦਕਰ ਚੌਂਕ ਦੇ ਨਾਲ ਹੀ ਜ਼ਿਲ੍ਹਾ ਲਾਇਬ੍ਰੇਰੀ ਵੀ ਹੈਗੀ ਹੈ। ਨਾਲ ਦੀ ਨਾਲ ਤੁਹਾਨੂੰ ਥੋੜ੍ਹੀ ਜਿਹੀ ਖਾਸ ਕਰਕੇ ਜਿਹੜੇ ਰੋਪੜ ਤੋਂ ਬਾਹਰ ਰਹਿਣ ਵਾਲੇ ਲੋਕ ਨੇ, ਰੂਪਨਗਰ ਤੋਂ ਬਾਹਰ ਰਹਿਣ ਵਾਲੇ ਲੋਕ ਹੈ, ਉਹਨਾਂ ਨੂੰ ਥੋੜ੍ਹੀ ਜਿਹੀ ਲੋਕੇਸ਼ਨ, ਥੋੜ੍ਹੀ ਜਿਹੀ ਕੀ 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 ਚੀਜ਼ਾਂ ਇੱਥੇ ਮੌਜੂਦ ਹਨ, ਉਹ ਵੀ ਨਾਲ ਦੀ ਨਾਲ ਦੱਸ ਦਿੰਦੇ ਹਾਂ। ਬੱਚਤ ਚੌਂਕ ਨੂੰ ਆਪਾਂ ਜਾਂ ਅੰਬੇਦਕਰ ਚੌਂਕ ਇਸ ਦਾ ਨਾਮ ਹੈ, ਇਸ ਨੂੰ ਆਪਾਂ ਕ੍ਰਾਸ ਕਰਕੇ ਹੁਣ ਮਿੰਨੀ ਸੈਕਟਰੀਏਟ ਕਚਹਿਰੀ road ਦੇ ਉੱਪਰ ਵਾਹਨਾਂ ਨੇ ਲਾਈਟਾਂ ਜਲਾਈਆਂ ਹੋਈਆਂ। ਕਈ ਵਾਰ ਇਸ ਤਰ੍ਹਾਂ ਦਾ ਕੋਈ ਵਾਹਨ ਜਦੋਂ ਸਾਹਮਣੇ ਤੋਂ ਆਉਂਦਾ ਜਿਹਦੀ ਲਾਈਟਾਂ ਹਾਈ ਬੀਮ ਦੇ ਉੱਪਰ ਹੁੰਦੀਆਂ, ਉਹ ਵੀ ਹਾਦਸੇ ਦਾ ਕਾਰਨ ਬਣ ਜਾਂਦਾ ਹੈ। ਇਹ ਦੇਖੋ ਗੱਡੀ ਆ ਰਹੀ ਹੈ, ਬਹੁਤ ਹੀ ਖੂਬਸੂਰਤ ਪਾਰਕਿੰਗ ਲਾਈਟ ਇਸਨੇ ਔਨ ਕੀਤੀ ਹੋਈ ਹੈ। ਤਾਂ ਇਸ ਤਰ੍ਹਾਂ ਇੰਡੀਕੇਸ਼ਨ ਵੀ ਹੋ ਜਾਂਦੀ ਤੇ ਹਾਦਸਾ ਹੋਣ ਤੋਂ ਵੀ ਬਚਿਆ ਜਾ ਸਕਦਾ ਹੈ। ਤੇ ਖਾਸ ਗੱਲ ਆ ਵੀ ਖਿਆਲ ਰੱਖੋ ਕਿ ਤੁਹਾਡੀ ਦੋਵੇਂ ਲਾਈਟਾਂ ਬਰਾਬਰ ਜਗਦੀਆਂ ਹੋਣ। ਹੁਣ ਇਸ ਗੱਡੀ ਨੂੰ ਦੇਖੋ, ਇੱਕ ਲਾਈਟ ਚੱਲ ਰਹੀ ਸੀ, ਇੱਕ ਲਾਈਟ ਬੰਦ ਸੀਗੀ, ਇਹ ਵੀ ਸਹੀ ਨਹੀਂ ਹੈਗਾ। ਦੋਵੇਂ ਲਾਈਟਾਂ ਨੂੰ ਚੈੱਕ ਕਰਵਾਓ, ਦਰੁਸਤ ਕਰਵਾਓ। ਜੇ ਜਗਣ ਤਾਂ ਦੋਵੇਂ ਲਾਈਟਾਂ ਜਗਣ, ਤਾਂ ਕਿ ਸਾਹਮਣੇ ਤੋਂ ਆਉਣ ਵਾਲੇ ਨੂੰ ਇਹ ਵੀ ਅੰਦਾਜ਼ਾ ਹੋ ਸਕੇ ਕਿ ਚਾਰ ਪਹੀਆ ਵਾਹਨ ਆ ਰਿਹਾ ਜਾਂ ਫਿਰ ਦੋ ਪਹੀਆ ਵਾਹਨ ਆ ਰਿਹਾ। ਕਈ ਵਾਰੀ ਇਸ ਤਰ੍ਹਾਂ ਵੀ ਆਪਾਂ ਦੇਖਦੇ ਹਾਂ ਕਿ ਹਾਦਸੇ ਹੋ ਜਾਂਦੇ ਆ, ਸਾਹਮਣੇ ਤੋਂ ਵਾਹਨ ਆ ਰਿਹਾ ਸੀ, ਚਾਰ ਪਹੀਆ ਵਾਹਨ ਸੀ, ਲਾਈਟ ਇੱਕ ਔਨ ਸੀਗੀ, ਤਾਂ ਫਿਰ ਸਾਹਮਣੇ ਤੋਂ ਆਉਣ ਵਾਲੇ ਨੂੰ ਅੰਦਾਜ਼ਾ ਨਹੀਂ ਲੱਗਦਾ, ਉਹ ਸੋਚਦਾ ਕਿ ਦੋ ਪਹੀਆ ਵਾਹਨ ਹੋਵੇਗਾ ਅਤੇ ਹਾਦਸਾ ਹੋ ਸਕਦਾ ਹੈ। ਇਹ ਮਿੰਨੀ ਸੈਕਟਰੀਏਟ ਦੇ ਮੂਹਰੇ ਤੋਂ ਆਪਾਂ ਹੁਣ ਕ੍ਰਾਸ ਕਰਾਂਗੇ। ਖੱਬੇ ਹੱਥ ਮਿੰਨੀ ਸੈਕਟਰੀਏਟ ਹੈਗਾ। ਰੂਪਨਗਰ ਸ਼ਹਿਰ ਕਾਫੀ ਖੂਬਸੂਰਤ ਸ਼ਹਿਰ ਆਪਾਂ ਕਹਿ ਸਕਦੇ ਹਾਂ। ਸ਼ਿਵਾਲਿਕ ਦੀ ਪਹਾੜੀਆਂ ਦੀ ਗੋਦ ਦੇ ਵਿੱਚ ਵਸਿਆ ਹੋਇਆ ਇਹ ਰੂਪਨਗਰ ਸ਼ਹਿਰ ਹੈਗਾ। ਸੱਜੇ ਹੱਥ ਨਹਿਰੀ ਵਿਸ਼ਰਾਮ ਘਰ, ਖੱਬੇ ਹੱਥ ਮਿੰਨੀ ਸੈਕਟਰੀਏਟ। ਅਤੇ ਹੁਣ ਅਸੀਂ ਇੱਥੋਂ ਰੋਪੜ ਤੋਂ ਜਿਹੜਾ ਬਾਈਪਾਸ ਗੁਜ਼ਰਦਾ ਏ ਜਲੰਧਰ ਵਾਲੇ ਪਾਸੇ ਨੂੰ ਜਾਂ ਜਲੰਧਰ ਤੋਂ ਚੰਡੀਗੜ੍ਹ ਨੂੰ ਜੋੜਦਾ ਏ, ਰੋਪੜ ਦੇ ਕ੍ਰਾਸ ਕਰਦਾ ਹੋਇਆ, ਉਸ ਦੇ ਵੱਲ ਜਾ ਕੇ ਥੋੜ੍ਹਾ ਜਿਹਾ ਹਾਈਵੇ ਦਾ ਜਿਹੜਾ ਹੈਗਾ ਦ੍ਰਿਸ਼ ਉਹ ਵੀ ਵੇਖਣ ਦੀ ਕੋਸ਼ਿਸ਼ ਕਰਦੇ ਹਾਂ।
ਲਓ ਜੀ, ਹੁਣ ਅਸੀਂ ਹਾਈਵੇ ਦੇ ਉੱਪਰ ਚੜਾਂਗੇ, ਬਾਈਪਾਸ ਦੇ ਉੱਪਰ ਚੜਾਂਗੇ। ਤਾਂ ਇਸ ਪਾਸੇ ਵੀ ਧੁੰਦ ਕਾਫੀ ਨਜ਼ਰ ਆ ਰਹੀ ਹੈ, ਲੇਕਿਨ ਉਮੀਦ ਇਹ ਲੱਗ ਰਹੀ ਹੈ ਕਿ ਹੋਰ ਅੱਧੇ ਘੰਟੇ ਤੱਕ, ਘੰਟੇ ਤੱਕ ਥੋੜ੍ਹੀ ਧੁੰਦ ਸਾਫ਼ ਹੋ ਜਾਊਗੀ, ਸੂਰਜ ਵੀ ਆਪਣਾ ਕੰਮ ਕਰੇਗਾ। ਹਜੇ ਸੂਰਜ ਨਜ਼ਰ ਹਲਕਾ ਹਲਕਾ ਜਿਹਾ ਆਉਣਾ ਸ਼ੁਰੂ ਹੋ ਚੁੱਕਾ ਹੈ। ਇਹ ਉੱਪਰ ਬਾਈਪਾਸ ਜਾ ਰਿਹਾ ਜਲੰਧਰ ਵਾਲੇ ਪਾਸੇ ਨੂੰ, ਬਾਈਪਾਸ ਦਾ ਪੁਲ ਹੈਗਾ, ਫਲਾਈ ਓਵਰ ਆਪਾਂ ਕਹਿੰਦੇ ਹਾਂ ਜਿਹਨੂੰ। ਤਾਂ ਇਹ ਅਸੀਂ ਹੁਣ ਹਾਈਵੇ ਦੇ ਉੱਪਰ ਚੜਾਂਗੇ ਤੇ ਇੱਕ ਵਾਰੀ ਸੂਰਜ ਦੇਵਤਾ ਦੇ ਦਰਸ਼ਨ ਵੀ ਹਲਕੇ ਜਿਹੇ ਆਪਾਂ ਕਰ ਲਈਏ। ਜਲਦੀ ਹੀ ਧੁੰਦ ਸਾਫ਼ ਹੋਣ ਦੀ ਉਮੀਦ ਹੈਗੀ ਆ, ਕਿਉਂਕਿ ਇੰਨੀ ਜ਼ਿਆਦਾ ਧੁੰਦ ਦੇ ਵਿੱਚ ਘਰੋਂ ਨਿਕਲਣਾ ਕਾਫੀ ਔਖਾ ਤਾਂ ਹੁੰਦਾ ਹੀ ਹੈ, ਪਰੰਤੂ ਜੇਕਰ ਬਹੁਤਾ ਜ਼ਰੂਰੀ ਕੰਮ ਨਾ ਹੋਵੇ ਤਾਂ ਨਾ ਹੀ ਨਿਕਲਿਆ ਜਾਵੇ ਤਾਂ ਬਹੁਤ ਬਿਹਤਰ ਹੈ। ਹਾਂ, ਜੇਕਰ ਤੁਸੀਂ ਆਪਣੀ ਡਿਊਟੀ ਤੇ ਜਾਣਾ, ਕੋਈ ਕੰਮਕਾਰ ਕਰਨਾ ਹੈਗਾ, ਉਹ ਤਾਂ ਤੁਸੀਂ ਕਰਨਾ ਹੀ ਕਰਨਾ ਹੈ। ਲੇਕਿਨ ਕਈ ਵਾਰ ਹੁੰਦਾ ਕਿ ਸਾਨੂੰ ਕੰਮ ਵੀ ਕੋਈ ਨਹੀਂ ਹੁੰਦਾ ਅਤੇ ਜਿਹੜੇ ਕੰਮ ਨੂੰ ਅਸੀਂ ਟਾਲ ਵੀ ਸਕਦੇ ਹਾਂ, ਉਹ ਕੰਮ ਕਰਨ ਵੀ ਕਈ ਵਾਰ ਨਿਕਲ ਜਾਂਦੇ ਹਾਂ। ਖਾਸ ਕਰਕੇ ਜਦੋਂ ਆਪਾਂ ਵਾਹਨ ਦਾ ਇਸਤੇਮਾਲ ਕਰਨਾ ਹੈ, ਕਿਸੇ ਵੀ ਵਹੀਕਲ ਨੂੰ ਲੈ ਕੇ ਘਰੋਂ ਨਿਕਲਣਾ ਹੈਗਾ, ਤਾਂ ਜੇਕਰ ਜਿਸ ਕੰਮ ਨੂੰ ਟਾਲਿਆ ਜਾ ਸਕਦਾ ਜਾਂ ਫਿਰ ਜਿਹੜਾ ਕੋਈ ਬਹੁਤਾ ਜ਼ਰੂਰੀ ਕੰਮ ਨਹੀਂ ਹੈਗਾ, ਤਾਂ ਫਿਰ ਉਸ ਨੂੰ ਰੋਕ ਲਓ, ਘਰੋਂ ਨਾ ਨਿਕਲੋ, ਮੌਸਮ ਨੂੰ ਸਾਫ਼ ਹੋਣ ਦਿਓ। ਜਦੋਂ ਮੌਸਮ ਸਾਫ਼ ਹੁੰਦਾ ਹੈ ਫਿਰ ਘਰੋਂ ਤੁਸੀਂ ਨਿਕਲ ਸਕਦੇ ਹੋ, ਤਾਂ ਕਿਸੇ ਪ੍ਰਕਾਰ ਦਾ ਖਤਰਾ, ਸੰਭਾਵਿਤ ਖਤਰਾ ਉਸ ਤੋਂ ਬਚਿਆ ਜਾ ਸਕਦਾ। ਹਾਈਵੇ ਦਾ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਬਾਈਪਾਸ ਹੈਗਾ। ਇੱਕ ਵਾਰੀ ਫੇਰ ਸੂਰਜ ਦੇਵਤਾ ਧੁੰਦ ਦੇ ਵਿੱਚ ਅਲੋਪ ਹੋ ਚੁੱਕੇ, ਕਿਉਂਕਿ ਹਲਕੀ ਜਿਹੀ ਹਵਾ ਵੀ ਚੱਲਣ ਲੱਗ ਪਈ ਹੈ, ਇਸ ਕਰਕੇ ਧੁੰਦ ਕਦੇ ਵੱਧ ਕਦੇ ਘੱਟ ਨਜ਼ਰ ਆ ਰਹੀ ਹੈ। ਹਾਈਵੇ ਦੀ ਤਸਵੀਰ ਵੇਖੋ ਤੁਸੀਂ, ਵਾਹਨ ਸਾਹਮਣੇ ਤੋਂ ਪਾਰਕਿੰਗ ਲਾਈਟਾਂ ਚਲਾ ਕੇ ਆ ਰਹੇ ਨੇ। ਬਹੁਤ ਹੀ ਜ਼ਰੂਰੀ ਹੈ, ਜਿਸ ਦੀ ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀ, ਕਿਉਂਕਿ ਦੂਰ ਤੋਂ ਦੇਖੋ ਧੁੰਦ ਦੇ ਵਿੱਚ ਬਾਕੀ ਚੀਜ਼ ਨਜ਼ਰ ਨਹੀਂ ਆ ਰਹੀ। ਵਾਹਨ ਜਿਨ੍ਹਾਂ ਨੇ ਪਾਰਕਿੰਗ ਲਾਈਟ ਚਲਾਈ ਹੋਈ ਹੈਗੀ ਹੈ ਜਾਂ ਫੋਗ ਲਾਈਟ ਲਗਾਈ ਹੋਈ ਹੈਗੀ ਹੈ, ਉਹ ਆਪਾਂ ਨੂੰ ਨਜ਼ਰ ਆ ਜਾਂਦੇ ਨੇ। ਫੋਗ ਲਾਈਟ ਵੀ ਕੰਮ ਕਰਦੀ ਹੈ, ਇੱਕ ਤਾਂ ਤੁਹਾਨੂੰ ਤਸਵੀਰ ਨਜ਼ਰ ਆਵੇਗੀ ਸਾਫ਼ ਰਸਤੇ ਦੀ, ਦੂਸਰਾ ਦੂਜੇ ਵਾਹਨਾਂ ਨੂੰ ਵੀ ਤੁਹਾਡੇ ਵਾਹਨ ਨੂੰ ਦੇਖਣ ਦੇ ਵਿੱਚ ਸੌਖ ਹੁੰਦੀ ਹੈ। ਅੱਜ ਕੱਲ੍ਹ ਨਵੀਆਂ ਕਿਸਮ ਦੀਆਂ ਗੱਡੀਆਂ ਵਿੱਚ ਬਹੁਤ ਹੀ ਆਪਾਂ ਕਹੀਏ ਕਾਰਗਰ ਖੂਬਸੂਰਤ ਲਾਈਟਾਂ ਆ ਗਈਆਂ ਨੇ, ਪਾਰਕਿੰਗ ਲਾਈਟਾਂ ਜਾਂ ਫੋਗ ਲਾਈਟਾਂ, ਧੁੰਦ ਵਿੱਚ ਕੰਮ ਕਰਨ ਵਾਲੀ ਲਾਈਟਾਂ, ਉਹਨਾਂ ਨੂੰ ਜ਼ਰੂਰ ਔਨ ਕਰੋ, ਕਿਉਂਕਿ ਵਾਹਨ ਦੀ ਗਤੀ ਜ਼ਿਆਦਾ ਹੁੰਦੀ ਹੈ ਤਾਂ ਫਿਰ ਰਸਤਾ ਦੇਖਣਾ ਥੋੜ੍ਹਾ ਜਿਹਾ ਮੁਸ਼ਕਲ ਜ਼ਰੂਰ ਹੋ ਜਾਂਦਾ ਜਦੋਂ ਧੁੰਦ ਦਾ ਮੌਸਮ ਹੁੰਦਾ ਹੈ। ਸੋ ਕਿਤੇ ਨਾ ਕਿਤੇ ਆਪ ਵੀ ਸੁਰੱਖਿਅਤ ਰਹੋ ਅਤੇ ਦੂਜਿਆਂ ਨੂੰ ਵੀ ਸੁਰੱਖਿਅਤ ਰੱਖੋ ਅਤੇ ਇਹੋ ਜਿਹੀ ਧੁੰਦ ਦੇ ਵਿੱਚ ਇਹਤਿਆਤ ਵਰਤੋ ਅਤੇ ਬਿਨਾਂ ਕੰਮ ਤੋਂ ਘਰੋਂ ਨਾ ਨਿਕਲੋ, ਕਿਉਂਕਿ ਤੁਹਾਡੀ ਜਾਨ, ਬਾਕੀਆਂ ਦੀ ਜਾਨ ਵੀ ਬਹੁਤ ਕੀਮਤੀ ਹੈ ਤੁਹਾਡੇ ਲਈ, ਤੁਹਾਡੇ ਮੁਲਕ ਲਈ, ਤੁਹਾਡੇ ਸੂਬੇ ਲਈ, ਤੁਹਾਡੇ ਪਰਿਵਾਰਾਂ ਲਈ। ਸੋ ਸੁਰੱਖਿਅਤ ਰਹੋ ਅਤੇ ਬਾਕੀਆਂ ਨੂੰ ਵੀ ਸੁਰੱਖਿਅਤ ਰੱਖੋ। ਧੰਨਵਾਦ ਜੀ, ਫੇਰ ਮਿਲਾਂਗੇ।